ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਲੈਕਸ਼ਨ ਵਿੱਚ ਮਹਿਜ਼ 5 ਕੁ ਦਿਨ ਬਾਕੀ ਹਨ ਤੇ ਸਾਰੀਆਂ ਹੀ ਪਾਰਟੀਆਂ ਜੀ ਤੋੜ ਜ਼ੋਰ ਲਾ ਰਹੀਆਂ ਹਨ, ਜਿਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਜੋ ਵੀ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਹਨ, ਉਹ ਉਹਨਾਂ ਵੱਲੋਂ 13 ਦੀਆਂ 13 ਲੋਕ ਸਭਾ ਹਲਕਾ ਅਤੇ 117 ਵਿਧਾਨ ਸਭਾ ਹਲਕਿਆਂ ਵਿੱਚ ਜਾਣਾ ਜ਼ਰੂਰੀ ਹੈ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਅੱਜ ਮਾਝੇ ਦੀ ਫੇਰੀ ਦੌਰਾਨ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਅਤੇ ਮਜੀਠਾ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ ਲਗਭਗ 17-18 ਸਾਲਾਂ ਤੋਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸ ਗੜ੍ਹ ਨੂੰ ਤੋੜਨ ਵਾਸਤੇ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ। ਅੱਜ ਬੇਸ਼ੱਕ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਕਿ 3 ਕੁ ਵਜੇ ਪਹੁੰਚਣ ਦਾ ਸਮਾਂ ਸੀ, ਪਰ ਅਜਨਾਲਾ ਤੋਂ ਲੇਟ ਹੋਣ ਕਾਰਨ ਲਗਭਗ 5 ਵਜੇ ਨਾਲ ਮਜੀਠਾ ਵਿਖੇ ਪਹੁੰਚੇ, ਜੋ ਕਿ 44 ਡਿਗਰੀ ਸੈਂਟੀਗ੍ਰੇਡ ਵਿੱਚ ਭਗਵੰਤ ਮਾਨ ਨੂੰ ਪਿਆਰ ਕਰਨ ਵਾਲੇ ਬਿਨਾਂ ਗਰਮੀ ਦੀ ਪਰਵਾਹ ਕੀਤੇ ਆਪਣੇ ਮਹਿਬੂਬ ਨੇਤਾ ਦੇ ਦਰਸ਼ਨਾਂ ਲਈ ਖੜੋਤੇ ਰਹੇ। ਅਤੇ ਠੀਕ ਜਦੋਂ ਭਗਵੰਤ ਮਾਨ ਜੀ ਦੀ ਗੱਡੀ ਪਬਲਿਕ ਵਿੱਚ ਪਹੁੰਚਦੀ ਹੈ ਤਾਂ ਪਬਲਿਕ ਦਾ ਠਾਠਾਂ ਮਾਰਦਾ ਇਕੱਠ ਭਗਵੰਤ ਮਾਨ ਦੀ ਗੱਡੀ ਦੇ ਦੁਆਲੇ ਉਮੜ ਗਿਆ ਅਤੇ ਭਗਵੰਤ ਮਾਨ ਦੇ ਚਿਹਰੇ ਦੀ ਖੁਸ਼ੀ ਦੱਸ ਰਹੀ ਸੀ ਕਿ ਉਸ ਨੂੰ ਮਜੀਠੇ ਹਲਕੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ। ਭਗਵੰਤ ਮਾਨ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਇਸ ਵਾਰ ਮਜੀਠੇ ਹਲਕੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਗੜ੍ਹ ਨੂੰ ਜ਼ਰੂਰ ਹਟਾਉਣ ਵਿੱਚ ਕਾਮਯਾਬ ਹੋਵਾਂਗੇ ਅਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਮਜੀਠੇ ਹਲਕੇ ਵਿੱਚੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਅੰਮ੍ਰਿਤਸਰ ਦੀ ਸੀਟ ਜਿੱਤ ਕੇ ਪੰਜਾਬ ਦੇ ਮਸਲਿਆਂ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਗੇ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ।
ਬੋਲੇ ਸੋ ਨਿਹਾਲ! ਕੀ ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ? ਐਤਕੀਂ ਤਾਂ ਕੰਮ ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀਂ ਤਾਂ ਬਦਲ ਲਓ। ਫਿਰ ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਮਜੀਠੀਏ ਤੇ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ।
ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਮਾਨ ਸਾਹਿਬ, ਪੰਜਾਬ ਦੇ ਲੋਕਪ੍ਰਿਯ ਮੁੱਖ ਮੰਤਰੀ ਇਸ ਵੇਲੇ ਸਾਡੇ ਦਰਮਿਆਨ ਨੇ ਮਜੀਠੇ ਦੀ ਧਰਤੀ ਦੇ ਉੱਤੇ। ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ, ਦੇਸ਼ ਭਗਤਾਂ ਦਾ ਪਿੰਡ ਸੀਗਾ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਬਦਨਾਮ ਕਰਤਾ। ਅਸੀਂ ਐਤਕਾਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਤੇ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿਹੜੀ ਹੈ, ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਔਰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ। ਮਾਨ ਸਾਹਿਬ, ਇੱਥੇ ਸਾਡੇ ਹਲਕਾ ਇੰਚਾਰਜ ਜੱਗਾ ਜੀ ਆ, ਜਗਵਿੰਦਰਪਾਲ ਜੱਗਾ ਜੀ। ਸਾਰੇ ਬੜੀ ਟੀਮ ਵਰਕ ਲੱਗੀ ਆ, ਤਲਬੀਰ ਗਿੱਲ ਜੀ ਲੱਗੇ ਆ, ਸਾਡੇ ਬਲਾਕ ਪ੍ਰਧਾਨ ਲੱਗੇ ਮਜੀਠੇ, ਜੱਗਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਸਾਡੀ ਟੀਮ ਮਜੀਠੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ ਮਜੀਠਾ ਜਿੱਤ ਕੇ ਦਊਗੀ ਤੇ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ ਮਾਨ ਸਾਹਿਬ, ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਹੋਣ ਦਿਆਂਗੇ। ਭਾਵੇਂ ਜੋ ਮਰਜ਼ੀ ਹੋ ਜਾਏ, ਉਹ ਸਮਾਂ ਬੀਤ ਗਿਆ, ਹੁਣ ਆ ਗਏ ਅਸਲੀ ਬੰਦੇ। ਹੁਣ ਕੋਈ ਧੱਕੇਸ਼ਾਹੀ ਮਜੀਠੇ ਦੇ ਵਿੱਚ ਨਹੀਂ ਹੋਣ ਦਿਆਂਗੇ। ਮਜੀਠੇ ਦਾ ਵਿਕਾਸ ਕਰਦਾ ਮਾਨ ਸਾਹਿਬ, ਤੁਹਾਡੇ ਕੋਲ ਪੈਸੇ ਲੈ ਕੇ ਮਜੀਠਾ ਬਦਲਣਾ, ਇਹਨਾਂ ਲੋਕਾਂ ਦੇ ਉੱਤੇ, ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ। ਸੋ ਮਜੀਠੇ ਵਾਲਿਓ, ਤਗੜੇ ਹੋ ਜਾਓ, ਐਤਕਾਂ ਆਪਾਂ ਬਾਜੀ ਲਾ ਲੈਣੀ ਆ। ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਜੱਗਾ ਜੀ ਦਾ, ਤਲਵੀਰ ਦਾ, ਸਾਡੇ ਸਾਰੇ ਹਲਕਾ ਇੰਚਾਰਜ, ਸਾਡੇ ਬਲਾਕ ਇੰਚਾਰਜ ਜਿਹੜੇ ਆ, ਸਾਡੇ ਪਾਰਟੀਆਂ ਦੇ ਵਲੰਟੀਅਰ, ਸਭ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਨਕਲਾਬ! ਬੋਲੇ ਸੋ ਨਿਹਾਲ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ ਜੀ?
ਬਲਬੀਰ ਸਿੰਘ ਬੋਪਾਰਾਏ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਅੰਮ੍ਰਿਤਸਰ ਤੋਂ।
ਬੋਪਾਰਾਏ ਸਾਹਿਬ, ਅੱਜ ਮਾਨ ਸਾਹਿਬ ਪਹੁੰਚ ਰਹੇ ਆ, ਸੋ ਕਿਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਤੁਸੀਂ ਸਾਰਾ ਇਕੱਠ ਦੇਖ ਹੀ ਰਹੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਜਨਤਾ ਜਿਹੜੀ ਆ ਮਾਨ ਸਾਹਿਬ ਦੇ ਜਿਹੜੇ ਆ ਰੋਡ ਸ਼ੋਅ ਵਿੱਚ ਪਹੁੰਚੇ ਆ ਜੀ।
ਜੀ।
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ।
ਪਰ ਜੇ ਗੱਲ ਕਰੀਏ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਕਹਿ ਰਹੀਆਂ ਕਿ ਨਾ ਤਾਂ 1000 ਰੁਪਇਆ ਮਿਲਿਆ ਹੈ ਸਰਕਾਰ ਵੱਲੋਂ, ਨਾ ਹੀ ਪੈਨਸ਼ਨ ਜਿਹੜੀ ਉਹ 2500 ਰੁਪਇਆ ਹੋਈ ਹੈ, ਸੋ ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿੰਨੀਆਂ ਵੀ ਮਾਨ ਸਾਹਿਬ ਨੇ ਗਰੰਟੀਆਂ ਦਿੱਤੀਆਂ, ਉਹ 5 ਸਾਲ ਵਿੱਚ ਪੂਰੀਆਂ ਕਰਨੀਆਂ ਹੁੰਦੀਆਂ, ਕਿਉਂਕਿ ਸਰਕਾਰ 5 ਸਾਲ ਲਈ ਤੁਰੀ ਜਾਂਦੀ ਆ। ਇਹਨਾਂ ਨੇ ਚਾਰ ਗਰੰਟੀਆਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ, ਸਿਰਫ ਇੱਕ ਗਰੰਟੀ ਜਿਹੜੀ ਪੈਨਸ਼ਨ ਤੇ ਬੀਬੀਆਂ ਦੇ 1000 ਰੁਪਏ ਵਾਲੀ ਆ, ਇਹ ਵੀ ਆਉਣ ਵਾਲੇ ਸਮੇਂ ਵਿੱਚ ਪੂਰੀ ਕੀਤੀ ਜਾਊਗੀ। ਮਾਨ ਸਾਹਿਬ ਨੇ ਇਹ ਵੀ ਐਲਾਨ ਕੀਤਾ ਵੀ ਜੇ 2027 ਤੋਂ ਪਹਿਲਾਂ ਪਹਿਲਾਂ ਇਹ ਗਰੰਟੀਆਂ ਪੂਰੀਆਂ ਨਹੀਂ ਕਰਦੇ ਤੇ ਤੁਸੀਂ ਸਾਨੂੰ ਵੋਟਾਂ ਵੀ ਨਾ ਪਾਇਓ।
ਜੀ, ਸੋ ਅੱਜ ਦਾ ਇਕੱਠ ਵੇਖ ਕੇ ਕੀ ਲੱਗਦਾ ਹੈ ਕਿ ਕਿੱਦਾਂ ਦਾ ਹੁੰਗਾਰਾ ਰਹੇਗਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਇਸ ਵੇਲੇ ਐ ਲੱਗ ਰਿਹਾ ਕਿ ਮਜੀਠਾ ਜਿਵੇਂ ਸਾਰਾ ਆਮ ਆਦਮੀ ਪਾਰਟੀ ਦਾ ਹੀ ਹੋ ਗਿਆ। ਜਿਹੜਾ ਮਜੀਠੇ ਵਿੱਚ ਪਹਿਲਾਂ ਅਕਾਲੀ ਦਲ ਨੂੰ ਲਗਾਤਾਰ ਜਿੱਤ ਮਿਲਦੀ ਆਈ ਆ, ਹੁਣ ਇਸ ਵਾਰੀ ਜਿਹੜਾ ਹੁੰਜਾ ਫੇਰ ਸਫਾਇਆ ਹੋਏਗਾ ਜੀ ਸਾਰੀਆਂ ਪਾਰਟੀਆਂ ਦਾ।
ਬਲਵਿੰਦਰ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ। ਅੱਜ ਦੇ ਇਕੱਠ ਬਾਰੇ ਤੇ ਅਸੀਂ ਇਹੋ ਹੀ ਕਹਿ ਸਕਦੇ ਹਾਂ ਕਿ ਪੰਜਾਬ ਦਾ ਪੁੱਤ, ਪੰਜਾਬ ਦੀ ਆਵਾਜ਼, ਸਾਡਾ ਹਰਮਨ ਪਿਆਰਾ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਜ ਮਜੀਠੇ ਹਲਕੇ ਦੇ ਵਿੱਚੋਂ ਆ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਚੋਣ ਕੰਪੇਨ ਵਾਸਤੇ, ਔਰ ਉਹਨਾਂ ਦੇ ਸਵਾਗਤ ਦੇ ਵਿੱਚ ਮਜੀਠਾ ਹਲਕੇ ਦੀ ਸਾਰੀ ਜਿਹੜੀ ਇਹ ਜਨਤਾ ਵਾ, ਉਹ ਉਹਨਾਂ ਦੇ ਜਿਹੜੇ ਰਾਹਾਂ ਥਾਣੀ ਉਹਨਾਂ ਨੇ ਆਉਣਾ ਵਾ, ਉਹਨਾਂ ਰਸਤਿਆਂ ਤੇ ਅੱਖਾਂ ਵਿਛਾਈ ਖਲੋਤੇ ਨੇ। ਉਹਨਾਂ ਦੇ ਆਉਣ ਦਾ ਜਿਹੜਾ ਇੱਥੇ ਹਰ ਬੰਦੇ ਦੇ ਮਨ 'ਚ ਚਾਅ ਆ, ਔਰ ਇਹ ਜਿਹੜਾ ਚਾਅ ਆ, ਇਹ ਪਾਰਟੀ ਨੂੰ ਭਾਰੀ ਜਿੱਤ ਦਵਾਊਗਾ।
ਸੋ ਹਾਂਜੀ ਬੱਲ ਸਾਹਿਬ, ਅੱਜ ਮਾਨ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ?
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਜ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਹੜੇ ਲੋਕ ਸਭਾ ਤੋਂ ਸਾਡੇ ਪਾਰਟੀ ਦੇ ਉਮੀਦਵਾਰ ਆ, ਉਹਨਾਂ ਲਈ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਹਲਕਾ ਮਜੀਠਾ ਪਹੁੰਚ ਰਹੇ ਨੇ ਤੇ ਸਾਰੀ ਹਲਕਾ ਮਜੀਠੇ ਦੀ ਸੰਗਤ ਪਹੁੰਚੀ ਆ। ਬਹੁਤ ਉਤਸ਼ਾਹ ਵਾ ਤੇ ਬਹੁਤ ਹੀ ਵੱਡਾ ਜਿਹੜਾ ਇਕੱਠ ਆਮ ਆਦਮੀ ਪਾਰਟੀ ਦਾ ਹੋਊਗਾ ਤੇ ਜਿੰਨੇ ਵੀ ਵਿਰੋਧੀ ਸਾਡੇ ਹੈਗੇ ਇੱਥੇ, ਉਹ ਸਾਰਿਆਂ 'ਚ ਮਾਤ ਪਾਊਗਾ। ਸਭ ਤੋਂ ਵੱਡਾ ਅੱਜ ਰੋਡ ਸ਼ੋਅ ਮਜੀਠੇ ਹਲਕੇ ਦਾ ਹੋਊਗਾ ਤੇ ਮਜੀਠੇ ਹਲਕੇ ਵਿੱਚੋਂ ਆਮ ਆਦਮੀ ਪਾਰਟੀ ਸਾਰੇ ਰਿਕਾਰਡ ਤੋੜੂਗੀ।
ਅੱਛਾ, ਮਰੜੀ ਕਲਾਂ ਦੇ ਵਿੱਚ ਬਿਕਰਮਜੀਤ ਮਜੀਠੀਆ ਜੀ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਪਿੰਡ ਵਾਲਿਆਂ ਨੂੰ ਪੁੱਛੋ ਕਿ ਨਾ ਤਾਂ ਕਿਸੇ ਨੂੰ ਪੈਨਸ਼ਨ ਮਿਲੀ ਆ ਤੇ ਨਾ ਹੀ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਆ ਉਹ ਇਹਨਾਂ ਨੂੰ ਮਿਲਿਆ ਆ, ਤੇ ਵੋਟਾਂ ਕਿਹੜੇ ਆਧਾਰ ਤੇ ਮੰਗਦੇ ਨੇ? ਇਹ ਸਿਰਫ ਤਾਂ ਸਿਰਫ ਮੋਦੀ ਸਰਕਾਰ ਵਾਂਗੂ ਮਖੌਲਬਾਜ਼ੀ ਹੋ ਰਹੀ ਹੈ ਜੀ।
ਨਹੀਂ, ਵੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਨੇ ਉਹ ਪੂਰੇ ਪੰਜਾਬ 'ਚ ਨਹੀਂ, ਉਹ ਪੂਰੇ ਭਾਰਤ ਵਿੱਚ ਹੀ ਮਸ਼ਹੂਰ ਹੋਏ ਨੇ। ਹਰ ਸਰਕਾਰ ਵਿੱਚ ਕੁਝ ਕਮੀਆਂ ਹੁੰਦੀਆਂ ਵਾ, ਅਗਲੇ ਕੋਈ 2-4 ਮਹੀਨਿਆਂ ਵਿੱਚ ਜਿਹੜੀ ਕਮੀਆਂ ਵਾ ਸਾਰੀਆਂ ਪੂਰੀਆਂ ਕਰਾਂਗੇ। ਲੋਕਾਂ ਨੂੰ ਮੁਕੰਮਲ ਜਿਹੜੀਆਂ ਸਿਹਤ, ਸਿੱਖਿਆ ਤੇ ਰੋਜ਼ਗਾਰ, ਇੱਥੇ ਸਾਰਾ ਆਮ ਆਦਮੀ ਪਾਰਟੀ ਦਾ ਮੁਕੰਮਲ ਧਿਆਨ ਆ ਤੇ ਇਸ ਨੂੰ ਜਿਹੜੀ ਆਮ ਆਦਮੀ ਪਾਰਟੀ ਆ ਪੂਰਾ ਇੱਕ ਨੰਬਰ 'ਤੇ ਲੱਗ ਜਾਊਗੀ। ਅਗਲੇ 1-2 ਸਾਲ ਵਿੱਚ ਜਦੋਂ ਇਲੈਕਸ਼ਨ ਆਊਗੀ 2027 ਦੀ, ਆਮ ਆਦਮੀ ਪਾਰਟੀ ਕਹੂਗੀ ਜੇ ਕੰਮ ਕੀਤਾ ਵੋਟ ਪਾਓ, ਨਹੀਂ ਤੇ ਨਾ ਪਾਓ। ਅਕਾਲੀ ਦਲ ਵਾਂਗੂ, ਕਾਂਗਰਸ ਵਾਂਗੂ ਨਹੀਂ ਲੋਕਾਂ ਨੂੰ ਪੈਸੇ ਦੇ ਕੇ, ਲੋਕਾਂ ਨੂੰ ਡਰਾ ਧਮਕਾ ਕੇ ਜਾਂ ਲੋਕਾਂ ਨੂੰ ਪੁੱਠੇ ਸਿੱਧੇ ਰਾਹ ਦੱਸ ਕੇ ਵੋਟਾਂ ਲੈਣੀਆਂ। ਅਸੀਂ ਇੱਕੋ ਨਾਅਰਾ ਲਾਇਆ, ਜੇ ਕੰਮ ਕੀਤਾ ਵੋਟ ਪਾਓ, ਨਹੀਂ ਨਾ ਪਾਓ। ਹਾਲੇ ਪੰਜਾਬ ਵਿੱਚ 2 ਸਾਲ ਹੋ ਗਏ ਆ, ਜਿੱਦਣ ਵੀ ਪੰਜਾਬ ਵਿੱਚ 5 ਸਾਲ ਪਾਰਟੀ ਨੂੰ ਹੋ ਗਏ, 4.5 ਸਾਲ ਹੋ ਗਏ, ਆਪਾਂ ਸਾਰੇ ਪ੍ਰਚਾਰ ਕਰਾਂਗੇ, ਕੰਮ ਕੀਤਾ ਵੋਟ ਪਾਓ, ਨਾ ਪਾਓ। ਇਹ ਜਿਹੜੀਆਂ ਪਾਰਟੀਆਂ ਦੂਜੀਆਂ ਵਾ, ਅਕਾਲੀ ਆ, ਕਾਂਗਰਸੀ ਆ, ਇਹ ਲੋਕਾਂ ਨੂੰ ਕਈ ਤਰ੍ਹਾਂ ਦੇ ਸਾਜ਼ਬਾਜ਼ ਦਿਖਾ ਰਹੀਆਂ ਨੇ ਝੂਠੇ। ਇਹਨਾਂ ਨੇ ਦੋ ਪਾਰਟੀਆਂ ਨੇ ਰਾਜ ਕੀਤਾ ਵਾ ਲਗਭਗ 70 ਸਾਲ ਤੇ ਅਸੀਂ 2 ਸਾਲ ਵਿੱਚ ਹੀ ਜਿਹੜੇ ਲੋਕਾਂ ਦੇ ਕੰਮ ਆ ਉਹ ਪੂਰੇ ਕੀਤੇ ਨੇ। ਕੁਝ ਕੁ ਕੰਮ ਰਹਿੰਦੇ ਆ ਜਿਹੜੇ ਅਸੀਂ ਵਾਅਦੇ ਨਹੀਂ ਕੀਤੇ, ਉਹ ਵੀ ਅਸੀਂ ਪੂਰੇ ਕਰਾਂਗੇ ਤੇ ਪੰਜਾਬ ਵਿੱਚ ਜਿਹੜੇ 2027 ਤੱਕ ਪੂਰਾ ਪੰਜਾਬ ਰੰਗਲਾ ਪੰਜਾਬ ਬਣਨ ਦੀ ਤਿਆਰੀ ਵਿੱਚ ਆ।
ਪਰ ਜੇ ਗੱਠਜੋੜ ਦੀ ਗੱਲ ਕਰੀਏ ਤਾਂ ਉੱਪਰ ਗੱਠਜੋੜ ਹੋ ਰਿਹਾ ਹੈ ਜੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਜਦ ਕਿ ਪੰਜਾਬ ਵਿੱਚ ਇਹਦਾ ਵਿਰੋਧ ਆ। ਤਾਂ ਕੀ ਲੱਗਦਾ ਕਿ ਇਹਦਾ ਜਿਹੜਾ ਆ ਉਹ ਲੋਕਾਂ 'ਚ ਕੀ ਅਸਰ ਜਾਏਗਾ ਔਰ ਮਜੀਠੇ ਹਲਕੇ ਦੇ ਵਿੱਚ ਉਹ ਕੁਲਦੀਪ ਧਾਲੀਵਾਲ ਕਿੱਦਾਂ ਜਿੱਤਣਗੇ ਜੀ?
ਮਜੀਠੇ ਹਲਕੇ ਵਿੱਚੋਂ ਜਿਹੜੇ ਧਾਲੀਵਾਲ ਸਾਹਿਬ ਆ ਉਹ ਜਿੱਤ ਰਹੇ ਆ ਪਹਿਲੀ ਵਾਰੀ ਇਹ 15-20 ਸਾਲ ਬਾਅਦ। ਉੱਤੇ ਦੇਖੋ, ਹਾਈ ਕਮਾਨ ਜਿਹੜਾ ਨੈਸ਼ਨਲ ਪਾਰਟੀ ਆ ਉਹਦਾ ਕੀ ਉੱਤੇ ਹਿਸਾਬ ਹੋਊਗਾ ਆਪਾਂ ਕਹਿ ਨਹੀਂ ਸਕਦੇ। ਪੰਜਾਬ ਵਿੱਚ ਸਾਡੀ ਵਿਰੋਧੀ ਪਾਰਟੀ ਕਾਂਗਰਸ ਪਾਰਟੀ, ਆਪਾਂ ਇਲੈਕਸ਼ਨ ਲੜ ਰਹੇ ਆ, ਅਕਾਲੀ ਦਲ ਆ, ਬੀਜੇਪੀ ਆ, ਕਾਂਗਰਸ ਪਾਰਟੀ ਆ, ਆਪਾਂ ਤਿੰਨਾਂ ਪਾਰਟੀਆਂ ਨੂੰ ਮਾਤ ਦੇ ਕੇ ਮਜੀਠੇ ਹਲਕੇ ਚੋਂ ਇੱਕ ਨੰਬਰ ਆਪਾਂ ਜਾਵਾਂਗੇ ਅੱਗੇ, ਸਭ ਤੋਂ ਅੱਗੇ।
ਹਾਂਜੀ ਬਲਜੀਤ ਜੀ, ਅੱਜ ਆ ਰਹੇ ਨੇ ਭਗਵੰਤ ਮਾਨ ਸਾਹਿਬ।
ਭਗਵੰਤ ਸਿੰਘ ਮਾਨ ਮਜੀਠਾ ਵਿਖੇ ਪਹੁੰਚ ਰਹੇ ਆ ਜੀ ਧਾਲੀਵਾਲ ਸਾਹਿਬ ਦੇ ਹੱਕ 'ਚ ਪ੍ਰਚਾਰ ਕਰਨ, ਤੇ ਅਸੀਂ ਸਾਰੇ ਮਜੀਠਾ ਹਲਕਾ ਵਾਸੀਆਂ ਤੋਂ ਇਹੋ ਹੀ ਉਮੀਦ ਕਰਦੇ ਹਾਂ ਵੀ 1 ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਕਾਮਯਾਬ ਕਰਕੇ ਆਪਾਂ ਦਿੱਲੀ ਜੋ ਲੋਕ ਸਭਾ ਦੀ ਸੀਟ ਹੈ ਜਿਤਾ ਕੇ ਭੇਜੀਏ ਜੀ।
ਅੱਛਾ, ਮਜੀਠੇ ਦੇ ਵਿੱਚ ਲੋਕ ਵਿਰੋਧ ਕਰ ਰਹੇ ਨੇ ਕਿ ਅਜੇ ਤੱਕ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਵੱਲੋਂ ਪੂਰੀਆਂ ਨਹੀਂ ਕੀਤੀਆਂ ਗਈਆਂ, ਤੇ
ਵੇਖੋ ਜੀ, ਜਿਹੜੇ ਵਿਰੋਧ ਕਰ ਰਹੇ ਆ ਨਾ, ਉਹ ਹੈ ਹੀ ਵਿਰੋਧੀ ਪਾਰਟੀ ਆ। ਸਾਡੀ ਜਿਹੜੀ ਜਨਤਾ ਆ ਮਜੀਠੇ ਦੀ, ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਆ ਆਮ ਆਦਮੀ ਪਾਰਟੀ ਤੋਂ। ਸਾਡੇ ਜਿਹੜੇ ਵਿਰੋਧ ਕਰਦੇ ਉਹ ਅਕਾਲੀ ਦਲ ਵਾਲੇ, ਕਾਂਗਰਸ ਪਾਰਟੀ ਤੇ ਬੀਜੇਪੀ ਵਾਲੇ ਵਿਰੋਧ ਕਰ ਰਹੇ, ਹੋਰ ਕੋਈ ਵਿਰੋਧ ਨਹੀਂ ਕਰ ਰਿਹਾ ਜੀ। ਜਨਤਾ ਖੁਸ਼ ਹੈ ਜੀ।
ਹਾਂਜੀ ਸਾਹਿਬ, ਕੀ ਨਾਮ ਜੀ ਆਪਣਾ ਔਰ ਅੱਜ ਦੇ ਇਕੱਠ ਬਾਰੇ ਕੀ ਕਹੋਗੇ ਜੀ?
ਅੱਜ ਦਾ ਇਕੱਠ ਇਹ ਸੰਗਤਾਂ ਦਾ ਉਤਸ਼ਾਹ, ਜਿਹੜਾ ਆਮ ਪਾਰਟੀ ਦੇ ਨਾਲ ਲੋਕਾਂ ਦਾ ਪਿਆਰ, ਸਤਿਕਾਰ, ਉਹ ਇਹ ਠਾਠਾਂ ਮਾਰਦਾ ਜਿਹੜਾ ਪਿਆਰ ਆ, ਉਹ ਦਿਸਣ ਡਿਆ ਵਾ ਤੁਹਾਨੂੰ ਸਾਰਿਆਂ ਨੂੰ। ਇਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਜਿਹੜਾ ਆਪਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾਉਣ ਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਵਾ ਲੋਕਾਂ ਦਾ।
ਠੀਕ ਹੈ ਜੀ। ਸੋ ਕੀ ਲੱਗਦਾ ਕਿੱਦਾਂ ਦਾ ਹੁੰਗਾਰਾ ਰਹੇਗਾ ਜੀ?
ਬਹੁਤ ਵਧੀਆ ਜੀ। ਇਸ ਇਲਾਕੇ ਦੇ ਵਿੱਚੋਂ ਛੱਡ ਕੇ ਸਾਰੇ ਪੰਜਾਬ ਦੇ ਵਿੱਚ ਹੀ ਆਮ ਪਾਰਟੀ ਜਿਹੜੀ ਹੈ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗੀ। ਅਸੀਂ ਸਾਰੀਆਂ 13 ਸੀਟਾਂ ਦੇ ਉੱਤੇ ਇਹ ਝਾੜੂ ਜਿਹੜਾ ਉਹ ਕਾਮਯਾਬ ਹੋਊਗਾ।
ਜੀ।
ਭਗਵੰਤ ਮਾਨ ਦੀ ਜਿਹੜੀ ਹੈ ਜੈ ਜੈਕਾਰ ਹੈ, ਚੜ੍ਹਦੀ ਕਲਾ ਵਾ ਭਗਵੰਤ ਮਾਨ।
ਠੀਕ ਹੈ।
ਲੋੜ ਵੇ ਤੈਨੂੰ ਕੱਲ ਮੈਂ ਜਦੋਂ ਤੇਰੇ ਕੋਲ ਚੰਨਾ, ਰੱਬ ਹੀ ਜਾਣੇ ਖੋਰੇ ਕਿੰਨੇ ਆ ਕਰੇਗਾ ਤੇਰੇ ਕੋਲ ਚੰਨਾ। ਰੱਬ ਹੀ ਜਾਣੇ ਖੋਰੇ ਕਿੰਨੇ ਆ।